ਦੋਸਤੋ, ਇਸ ਸਮੇਂ ਦੀਆਂ ਦੋ ਵੱਡੀਆਂ ਖਬਰਾਂ ਨੇ ਜਿਨ੍ਹਾਂ ਦੀ ਚਰਚਾ ਆਪਾਂ ਅੱਗੇ ਕਰਦੇ ਹਾਂ। ਸਭ ਤੋਂ ਪਹਿਲੀ ਤੇ ਵੱਡੀ ਮੁੱਖ ਖਬਰ ਅੱਜ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਿੱਲੀ ਦੀ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਨੇ ਵੱਡਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਸੁਣ ਕੇ ਸੀਐਮ ਮਾਨ ਦੀ ਵੀ ਨੀਂਦ ਉੱਡ ਗਈ ਹੈ, ਸੀਐਮ ਮਾਨ ਵੀ ਬੇਚੈਨ ਹੋ ਗਏ ਨੇ। ਦੂਜੀ ਵੱਡੀ ਖਬਰ ਅੱਜ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਧਾਨ ਸਭਾ 'ਚ ਜਾ ਰਹੇ ਬਲਕਾਰ ਸਿੱਧੂ ਵਿਧਾਨ ਸਭਾ 'ਚ ਪਹੁੰਚੇ ਤੇ ਉੱਥੇ ਜਾ ਕੇ ਉਹਨਾਂ ਨੇ ਵੱਡਾ ਬਿਆਨ ਕਰ ਦਿੱਤਾ ਹੈ, ਵੱਡਾ ਐਲਾਨ ਦੇ ਦਿੱਤਾ ਹੈ, ਜਿਸ ਨੂੰ ਸੁਣ ਕੇ ਅੱਜ ਬੀਜੇਪੀ ਸਰਕਾਰ ਵੀ ਹੈਰਾਨ ਰਹਿ ਗਈ ਹੈ। ਉਹਨਾਂ ਨੇ ਸਿੱਧਾ ਬੀਜੇਪੀ ਸਰਕਾਰ ਨੂੰ ਹੀ ਉਲਟਾ ਠਹਿਰਾ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਦੱਸ ਦਈਏ, ਸਭ ਤੋਂ ਪਹਿਲਾਂ ਆਪਾਂ ਪਹਿਲੀ ਤੇ ਮੁੱਖ ਵੱਡੀ ਖਬਰ ਤੇ ਗੱਲ ਕਰਦੇ ਹਾਂ, ਜਿੱਥੇ ਕਿ ਦਿੱਲੀ ਦੀ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਸੁਣ ਕੇ ਸੀਐਮ ਮਾਨ ਦੀ ਵੀ ਨੀਂਦ ਉੱਡ ਗਈ ਹੈ, ਉਹ ਵੀ ਬੇਚੈਨ ਹੋ ਗਏ ਨੇ। ਦੋਸਤੋ, ਦਰਅਸਲ ਇਹ ਮਾਮਲਾ ਕੀ ਹੈ, ਤੁਹਾਨੂੰ ਦੱਸ ਦਈਏ, ਅੱਜ ਰੇਖਾ ਗੁਪਤਾ ਨੇ ਐਲਾਨ ਕੀਤਾ ਹੈ ਕਿ ਪੰਜਾਬ ਵਿੱਚ ਪੰਜਾਬ ਦੀਆਂ ਜੋ ਮਹਿਲਾਵਾਂ ਨੇ, ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਇੰਨੇ ਵਾਅਦੇ ਕੀਤੇ ਸੀ, ਇੰਨੇ ਜ਼ਿਆਦਾ ਉਹਨਾਂ ਨੂੰ ਕਿਹਾ ਸੀ ਕਿ ਤੁਹਾਡੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਆਏਗਾ, ਹਜ਼ਾਰ ਹਜ਼ਾਰ ਰੁਪਏ ਆਵੇਗਾ, ਪਰ ਹਜੇ ਤੱਕ ਉਹ ਕਹਿੰਦੀ ਵੀ ਤਿੰਨ ਸਾਲ ਬੀਤ ਗਏ ਨੇ, ਹਜੇ ਤੱਕ ਇਹਨਾਂ ਨੇ ਮਹਿਲਾਵਾਂ ਨੂੰ ਇੱਕ ਰੁਪਇਆ ਵੀ ਨਹੀਂ ਦਿੱਤਾ, ਪਰ ਵਾਅਦੇ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਵੱਡੇ ਕੀਤੇ ਸੀ। ਉਹਨਾਂ ਨੇ ਇਸ ਗੱਲ ਨੂੰ ਕਿਹਾ ਕਿ ਇਹਨਾਂ ਨੇ ਜੋ ਵੱਡੇ ਵਾਅਦੇ ਕੀਤੇ ਸੀ, ਅਸੀਂ ਉਹਨਾਂ ਵਾਅਦਿਆਂ ਨੂੰ ਪੂਰਾ ਕਰਕੇ ਦਿਖਾਵਾਂਗੇ। ਦਿੱਲੀ ਦੇ ਵਿੱਚ ਅਸੀਂ ਜੋ ਵਾਅਦੇ ਕੀਤੇ ਨੇ, ਅਸੀਂ ਉਹਨਾਂ ਨੂੰ ਪੂਰਾ ਕਰਾਂਗੇ ਤੇ ਤੁਹਾਨੂੰ ਵੀ, ਮਹਿਲਾਵਾਂ ਨੂੰ ਵੀ ਇਹ ਗੱਲ ਦੀ ਸਿੱਖਿਆ ਦਿੱਤੀ ਗਈ ਹੈ, ਮਹਿਲਾਵਾਂ ਨੂੰ ਵੀ ਇਹ ਗੱਲ ਦੱਸੀ ਗਈ ਹੈ ਕਿ ਤੁਹਾਡੇ ਖਾਤੇ ਦੇ ਵਿੱਚ ਮਹੀਨਾ ਵਰ ਮਹੀਨਾ ਤੁਹਾਨੂੰ ਪੈਸੇ ਦਿੱਤੇ ਜਾਣਗੇ, ਪੱਚੀ ਪੱਚੀ ਸੌ ਰੁਪਇਆ ਤੁਹਾਡੇ ਖਾਤਿਆਂ ਦੇ ਵਿੱਚ ਆਵੇਗਾ ਤੇ ਅਸੀਂ ਆਪਣੇ ਵਾਅਦਿਆਂ ਦੇ ਲਈ ਪੂਰੇ ਜ਼ਿੰਮੇਵਾਰ ਹਾਂ। ਇਹ ਗੱਲ ਆਪ ਰੇਖਾ ਗੁਪਤਾ ਜੀ ਨੇ ਕਹੀ ਹੈ। ਰੇਖਾ ਗੁਪਤਾ ਜੀ ਕਹਿੰਦੇ ਨੇ, ਉਹ ਕਹਿੰਦੇ ਵੀ ਜਦੋਂ ਹੀ ਸਾਡੀ ਸਰਕਾਰ ਬਣੀ ਸੀ ਤਾਂ ਅਸੀਂ ਇਹ ਚੀਜ਼ ਸੋਚੀ ਸੀ ਕਿ ਮਹਿਲਾਵਾਂ ਨੂੰ ਆਮ ਆਦਮੀ ਪਾਰਟੀ ਨੇ ਜੋ ਐਲਾਨ ਕੀਤੇ, ਹੋਰ ਵੀ ਕਈ ਐਲਾਨ ਕੀਤੇ, ਹੋਰ ਵੀ ਵੱਡੇ ਵਾਅਦੇ ਉਹਨਾਂ ਨੇ ਕੀਤੇ ਸੀ ਕਿ ਤੁਸੀਂ ਅਸੀਂ ਆਹ ਕਰ ਦਾਂਗੇ, ਬੇਰੁਜ਼ਗਾਰੀ ਖਤਮ ਕਰ ਦਾਂਗੇ, ਕਾਰੋਬਾਰ ਇੰਨਾ ਖੋਲ ਦੇਵਾਂਗੇ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇ ਦੇਵਾਂਗੇ, ਡਿਪੋਰਟ ਹੋ ਹੁਣ ਜੋ ਅਮਰੀਕਾ 'ਚੋਂ ਡਿਪੋਰਟ ਹੋ ਕੇ ਨੌਜਵਾਨ ਆਏ ਨੇ, ਉਹਨਾਂ ਨੂੰ ਵੀ ਉਹਨਾਂ ਨੇ ਇਹ ਚੀਜ਼ ਕਹੀ ਸੀ ਕਿ ਬਾਹਰੋਂ ਲੋਕ ਇੱਥੇ ਆਉਣਗੇ। ਹਾਲਾਂਕਿ ਇਹ ਚੀਜ਼ ਗਲਤ ਹੋ ਗਈ ਹੈ, ਇਹਨਾਂ ਦਾ ਜੋ ਬਿਆਨ ਹੈ ਉਹ ਉਲਟ ਹੋ ਗਿਆ ਹੈ। ਇੱਥੋਂ ਦੇ ਲੋਕ ਬਾਹਰ ਜਾਂਦੇ ਨੇ ਤੇ ਬਾਅਦ ਵਿੱਚ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਫੇਰ ਇੱਥੇ ਡਿਪੋਰਟ ਹੋ ਕੇ ਆਉਂਦੇ ਨੇ। ਹਾਂਜੀ, ਇਹ ਗੱਲ ਜਦੋਂ ਉਸਨੇ ਕਹੀ ਤਾਂ ਰੇਖਾ ਗੁਪਤਾ ਜੀ ਕਹਿੰਦੇ ਨੇ ਕਿ ਇਹ ਸਾਰੀਆਂ ਗੱਲਾਂ ਤਾਂ ਭਗਵੰਤ ਮਾਨ ਸਰਕਾਰ ਨੇ ਪੰਜਾਬ ਵਿੱਚ ਆਖੀਆਂ ਸੀ, ਉਹਨਾਂ ਨੇ ਵਾਅਦੇ ਕਰ ਪੂਰੇ ਕਰਨ ਲਈ ਕਿਹਾ ਜਾਂਦਾ ਸੀ, ਪਰ ਤਿੰਨ ਸਾਲ ਬੀਤ ਗਏ ਨੇ, ਹਜੇ ਤੱਕ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਪਰ ਜਦੋਂ ਹੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਦੁਆਰਾ ਇਹ ਗੱਲ ਆਖੀ ਜਾਂਦੀ ਹੈ ਕਿ ਸਾਡੀ ਜੋ ਸਰਕਾਰ ਹੈ, ਅਸੀਂ ਆਪਣੇ ਵਾਅਦਿਆਂ ਨੂੰ ਪੂਰੇ ਜ਼ਿੰਮੇਵਾਰੀ ਦੇ ਨਾਲ ਨਿਭਾਵਾਂਗੇ। ਤੇ ਉਹਨਾਂ ਦੇ ਦੁਆਰਾ ਇਹ ਗੱਲ ਆਖੀ ਗਈ ਹੈ ਕਿ ਅੱਠ ਮਾਰਚ ਨੂੰ, ਯਾਨੀ ਕਿ ਮਹਿਲਾ ਦਿਵਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਮਹਿਲਾਵਾਂ ਦੇ ਖਾਤਿਆਂ ਵਿੱਚ ਪੈਸੇ ਆਉਣਗੇ, ਪੈਸੇ ਵੀ ਪੱਚੀ ਪੱਚੀ ਸੌ ਰੁਪਇਆ ਉਹਨਾਂ ਦੇ ਖਾਤਿਆਂ ਵਿੱਚ ਪਾਇਆ ਜਾਵੇਗਾ। ਤੁਸੀਂ ਦੇਖਿਓ ਜੇ ਅਸੀਂ ਆਪਣੀ ਸਰਕਾਰ ਜੋ ਹੈ, ਅਸੀਂ ਆਪਣੇ ਵਾਅਦਿਆਂ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਵਾਂਗੇ ਤੇ ਤੁਹਾਨੂੰ ਕੁਛ ਕਹਿਣ ਦਾ ਮੌਕਾ ਹੀ ਨਹੀਂ ਮਿਲੇਗਾ। ਇਹ ਜੋ ਬਿਆਨ ਨੇ ਅੱਜ ਰੇਖਾ ਗੁਪਤਾ ਜੀ ਨੇ ਕੀਤੇ ਨੇ, ਜਿਸ ਦੇ ਦੁਆਰਾ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਸਭ ਤੋਂ ਪਹਿਲਾਂ ਇਹਨਾਂ ਨੂੰ ਅੱਠ ਮਾਰਚ ਤੋਂ ਪਹਿਲਾਂ ਹੀ ਮਹਿਲਾਵਾਂ ਦੇ ਖਾਤੇ ਵਿੱਚ ਪੱਚੀ ਪੱਚੀ ਸੌ ਰੁਪਇਆ ਪਾਇਆ ਜਾਵੇਗਾ। ਉਹ ਕਹਿੰਦੇ ਕਿ ਅਸੀਂ ਆਮ ਆਦਮੀ ਪਾਰਟੀ ਵਰਗੇ ਤਾਂ ਨਹੀਂ ਹਾਂ, ਅਸੀਂ ਤਾਂ ਆਪਣੇ ਵਾਅਦਿਆਂ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਵਾਂਗੇ, ਪੂਰੀ ਸ਼ਿੱਦਤ ਦੇ ਨਾਲ ਨਿਭਾਵਾਂਗੇ ਤੇ ਅਸੀਂ ਇਹਨਾਂ ਤੋਂ ਉਲਟ ਸਾਰੇ ਜੋ ਅਸੀਂ ਵਾਅਦੇ ਕੀਤੇ ਨੇ ਉਹ ਜ਼ਿੰਮੇਵਾਰੀ ਦੇ ਨਾਲ ਨਿਭਾਵਾਂਗੇ। ਅੱਜ ਇਹ ਗੱਲ ਰੇਖਾ ਗੁਪਤਾ ਜੀ ਨੇ ਕਹੀ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਦੂਜੀ ਗੱਲ, ਦੂਜੀ ਖਬਰ ਜੋ ਅੱਜ ਵਿਧਾਨ ਸਭਾ 'ਚ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਬਲਕਾਰ ਸਿੱਧੂ ਵਿਧਾਨ ਸਭਾ 'ਚ ਪਹੁੰਚਦੇ ਸੀ ਤਾਂ ਰਾਸਤੇ ਦੇ ਵਿੱਚ ਜਦੋਂ ਹੀ ਉਹ ਪਹੁੰਚਣ ਲੱਗਦੇ ਨੇ ਤਾਂ ਪੱਤਰਕਾਰਾਂ ਦੇ ਦੁਆਰਾ ਉਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ। ਉਹਨਾਂ ਦੇ ਦੁਆਰਾ ਆਖਿਆ ਜਾਂਦਾ ਹੈ ਕਿ ਜੋ ਬੀਜੇਪੀ ਪਾਰਟੀ ਹੈ ਉਹ ਤੁਹਾਨੂੰ ਕਹਿੰਦੀ ਹੈ ਕਿ ਤਿੰਨ ਸਾਲ ਹੋ ਗਏ, ਤੁਸੀਂ ਹਜੇ ਤੱਕ ਤਾਂ ਕੁਝ ਕੀਤਾ ਨਹੀਂ ਹੈ, ਤਿੰਨ ਸਾਲ ਹੋ ਗਏ ਤੁਹਾਨੂੰ ਤੁਹਾਡੀ ਸਰਕਾਰ ਬਣੀ ਨੂੰ, ਤੁਸੀਂ ਮਹਿਲਾਵਾਂ ਦੇ ਖਾਤੇ ਵਿੱਚ ਇੱਕ ਰੁਪਿਆ ਵੀ ਨਹੀਂ ਪਾਇਆ। ਤਾਂ ਬਲਕਾਰ ਸਿੱਧੂ ਜੀ ਨੇ ਉਹਨਾਂ ਨੂੰ ਇੱਕ ਕਰੜਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਪੱਲਾ ਸੰਭਾਲੋ, ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਬਣੀ ਹੈ, ਤੁਸੀਂ ਆਪਣਾ ਪੱਲਾ ਸੰਭਾਲੋ, ਸਾਡੀ ਸਰਕਾਰ ਹੈ, ਅਸੀਂ ਪੰਜਾਬ ਵਿੱਚ ਆਪੇ ਹੀ ਮਹਿਲਾਵਾਂ ਨੂੰ ਪੈਸੇ ਦੇ ਦੇਵਾਂਗੇ, ਅਸੀਂ ਇਹ ਚੀਜ਼ ਦੀ ਤਿਆਰੀ ਕੀਤੀ ਹੈ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ। ਬਲਕਾਰ ਸਿੱਧੂ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਪੱਲੇ ਕੀ ਹੈ, ਉਹਨਾਂ ਦੇ ਪੱਲੇ ਤਾਂ ਕੁਝ ਹੈ ਹੀ ਨਹੀਂ, ਉਹ ਤਾਂ ਬਸ ਫੋਕੀਆਂ ਹੀ ਹਵਾ ਮਾਰਦੇ ਆ। ਪਰ ਬਲਕਾਰ ਸਿੱਧੂ ਜੀ, ਜੇ ਤੁਹਾਡੇ ਪੱਲੇ ਹੈ ਤਾਂ ਪੰਜਾਬ ਦੀਆਂ ਔਰਤਾਂ ਨੂੰ ਤੁਸੀਂ ਦੇ ਦਿਓ, ਤੁਸੀਂ ਕਿਉਂ ਨਹੀਂ ਦਿੰਦੇ? ਜੇ ਜੇਕਰ ਤੁਹਾਡੇ ਕੋਲੇ, ਤੁਸੀਂ ਕਿਹਾ ਵੀ ਬੀਜੇਪੀ ਸਰਕਾਰ ਕੋਲੇ ਕੁਝ ਨਹੀਂ, ਜੇਕਰ ਬੀਜੇਪੀ ਸਰਕਾਰ ਕੋਲੇ ਕੁਝ ਨਹੀਂ, ਤੁਹਾਡੇ ਕੋਲ ਬਹੁਤ ਕੁਝ ਹੈ ਤੇ ਪੰਜਾਬ ਦੀਆਂ ਔਰਤਾਂ ਨੂੰ ਦਿਓ। ਬੇਰੁਜ਼ਗਾਰੀ ਖਤਮ ਕਰੋ, ਕਾਰੋਬਾਰ ਚਲਾਓ, ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹਨਾਂ ਦਾ ਕਾਰੋਬਾਰ ਇੱਥੇ ਚਲਾਓ ਤਾਂ ਕਿ ਡਿਪੋਰਟ ਹੋ ਕੇ ਆਉਣ ਦੀ ਲੋੜ ਹੀ ਨਾ ਪਵੇ। ਜਿਹੜੇ ਨੌਜਵਾਨ ਅੱਜ ਬੇਰੁਜ਼ਗਾਰ ਹੋ ਕੇ ਪਹਿਲਾਂ ਤਾਂ ਉਹ ਅਮਰੀਕਾ ਗਏ, ਉਸ ਤੋਂ ਬਾਅਦ ਜਦੋਂ ਉੱਥੇ ਜਾਂਦੇ ਨੇ ਤਾਂ ਡੋਨਾਲਡ ਟਰੰਪ ਉਹਨਾਂ ਨੂੰ ਧੱਕੇ ਦੇ ਨਾਲ ਆਪਣੇ ਦੇਸ਼ ਵਿੱਚੋਂ ਕੱਢ ਦਿੰਦਾ ਹੈ ਤੇ ਹੱਥਾਂ ਹੱਥ ਕੜੀਆਂ ਬੇੜੀਆਂ ਲਗਾ ਕੇ ਉਹਨਾਂ ਨੂੰ ਇੱਥੇ ਪਹੁੰਚਾਇਆ ਜਾਂਦਾ ਹੈ। ਜੇਕਰ ਅੱਜ ਦੀ ਸਰਕਾਰ, ਪੰਜਾਬ ਦੀ ਸਰਕਾਰ ਚੰਗੀ ਹੁੰਦੀ ਤਾਂ ਅਜਿਹਾ ਕਿਉਂ ਹੁੰਦਾ? ਪਿਛਲੇ ਦਿਨੀ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ ਦੋਸਤੋ, ਤੁਹਾਡੇ ਨਾਲ ਸਾਂਝਾ ਕੀਤਾ ਸੀ, ਜਿੱਥੇ ਕਿ ਭਗਵੰਤ ਮਾਨ ਜੀ ਨੇ ਕਿਹਾ ਸੀ, ਸੀਐਮ ਮਾਨ ਕਹਿੰਦੇ ਕਿ ਇਹ ਸਿਸਟਮ ਮਾੜਾ ਹੈ, ਇਹ ਸਿਸਟਮ ਮੈਂ ਦੋਹਾਂ ਤਿੰਨਾਂ ਸਾਲਾਂ 'ਚ ਨਹੀਂ ਬਦਲ ਸਕਦਾ। ਜਦੋਂ ਉਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਉਹਨਾਂ ਨੇ ਸਭਾਵਾਂ ਲਾਈਆਂ, ਉਹਨਾਂ ਨੇ ਕਿਹਾ, ਉਹਨਾਂ ਨੇ ਦਿੱਤੇ ਬਿਆਨ ਕਿ ਅਸੀਂ ਜੋ ਸਿਸਟਮ ਹੈ ਉਹ ਚੁਟਕੀਆਂ ਦੇ ਵਿੱਚ ਬਦਲ ਦਾਂਗੇ, ਫਿਰ ਹੁਣ ਕਿਉਂ ਨਹੀਂ ਬਦਲਿਆ? ਜੇ ਤੁਸੀਂ ਬਦਲ ਹੀ ਸਕਦੇ ਸੀ ਤਾਂ ਤੁਹਾਡੀ ਸਰਕਾਰ ਨੂੰ ਤਾਂ ਤਿੰਨ ਸਾਲ ਹੋ ਗਏ ਨਾ ਪੰਜਾਬ 'ਚ ਆਇਆਂ ਨੂੰ, ਤੇ ਬਦਲ ਦਿੰਦੇ। ਇਹਨਾਂ ਗੱਲਾਂ ਤੇ ਹੀ ਅੱਜ ਰੇਖਾ ਗੁਪਤਾ ਨੇ ਗੱਲ ਕੀਤੀ ਹੈ। ਰੇਖਾ ਗੁਪਤਾ ਨੇ ਕਿਹਾ ਕਿ ਤੁਸੀਂ ਤਾਂ ਇੰਨੇ ਇੰਨੇ ਵੱਡੇ ਵਾਅਦੇ ਕੀਤੇ ਸੀ ਪੰਜਾਬ ਦੇ ਵਿੱਚ ਤੇ ਉਹ ਪੂਰੇ ਕਿਉਂ ਨਹੀਂ ਕੀਤੇ? ਹੁਣ ਤੁਸੀਂ ਸਾਡੇ ਤੇ ਜੋ ਤਵੇ ਲਾਉਂਦੇ ਹੋ, ਤੁਸੀਂ ਆਪਣੇ ਵਾਅਦਿਆਂ ਲਈ ਵੀ ਦੇਖੋ। ਤੇ ਉਸ ਤੇ ਹੀ ਅੱਜ ਬਲਕਾਰ ਸਿੱਧੂ ਜੀ ਬੋਲੇ ਨੇ ਕਿ ਇਹ ਜੋ ਕਹਿ ਰਹੇ ਨੇ ਇਹਨਾਂ ਦੇ ਪੱਲੇ ਤਾਂ ਕੁਛ ਨਹੀਂ, ਇਹ ਤਾਂ ਬਸ ਫੋਕੀਆਂ ਹਵਾਵਾਂ ਮਾਰਦੇ ਨੇ, ਇਹਨਾਂ ਇਹ ਆਪਣਾ ਪੱਲਾ ਸਾਂਭਣ, ਸਾਡੀ ਪੰਜਾਬ 'ਚ ਸਰਕਾਰ ਹੈ, ਅਸੀਂ ਆਪਣੇ ਦੁਆਰਾ ਸਾਰੇ ਵਾਅਦੇ ਪੂਰੇ ਕਰਾਂਗੇ। ਪਰ ਬਲਕਾਰ ਸਿੱਧੂ ਜੀ ਜੇ ਪੂਰੇ ਹੀ ਕਰਨੇ ਸੀ ਤਾਂ ਫਿਰ ਇੰਨਾ ਟਾਈਮ ਕਿਉਂ ਲਾਇਆ? ਇੰਨੇ ਟਾਈਮ ਤੱਕ ਤਾਂ ਤੁਸੀਂ ਕਈ ਵਾਅਦੇ ਪੂਰੇ ਕਰ ਸਕਦੇ ਸੀ, ਪਰ ਤੁਸੀਂ ਕੀਤੇ ਹੀ। ਤੋਂ ਦਰਅਸਲ ਅੱਜ ਜੋ ਇਹ ਸਰਕਾਰਾਂ ਨੇ ਉਹ ਆਪਸ ਵਿੱਚ ਰਲੀਆਂ ਮਿਲੀਆਂ ਨੇ, ਸਾਰੀਆਂ ਸਰਕਾਰਾਂ ਹੀ ਇੱਕੋ ਵਰਗੀਆਂ ਨੇ, ਕੋਈ ਹਰੇਕ ਸਰਕਾਰ ਇੱਕੋ ਥਾਲੀ ਦੀ ਚੱਟੀ ਵੱਟੀ ਹੈ। ਤੁਸੀਂ ਦੇਖੋ ਕਿ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਐਲਾਨ ਕੀਤੇ ਪੰਜਾਬ 'ਚ, ਕਹਿੰਦੇ ਤੁਹਾਨੂੰ ਸਰਕਾਰੀ ਨੌਕਰੀਆਂ ਦੇਵਾਂਗੇ, ਬੇਰੁਜ਼ਗਾਰੀ ਖਤਮ ਕਰ ਦਾਂਗੇ, ਕਾਰੋਬਾਰ ਚਲਾ ਦਾਂਗੇ, ਬਾਹਰਲੇ ਨੌਜਵਾਨ ਇੱਧਰ ਆਉਣਗੇ, ਇੱਧਰਲੇ ਨੌਜਵਾਨ ਬਾਹਰ ਨਹੀਂ ਜਾਣਗੇ, ਹਾਲਾਂਕਿ ਗੋਰੇ ਗੋਰੀਆਂ ਇੱਧਰ ਆ ਕੇ ਕੰਮ ਕਰਨਗੇ। ਪਹਿਲਾਂ ਤਾਂ ਭਗਵੰਤ ਮਾਨ ਸਰਕਾਰ ਨੇ ਸਾਰੇ ਲੋਕਾਂ ਨੂੰ ਪਿੱਛੇ ਲਾ ਲਿਆ, ਸਾਰੇ ਲੋਕਾਂ ਨੂੰ ਪਿੱਛੇ ਲਾ ਕੇ ਆਪਣੀਆਂ ਵੋਟਾਂ ਲੈਣੀਆਂ, ਨੇਤਾ ਬਣ ਗਏ, ਸਾਰਾ ਕੁਝ ਕਰ ਲਿਆ ਤੇ ਬਾਅਦ ਵਿੱਚ ਉਹੀ ਵਾਅਦੇ ਕਰਨੇ ਭੁੱਲ ਗਏ। ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ, ਜੋ ਪੰਜਾਬ 'ਚ ਸਰਕਾਰ ਹੈ, ਸੀਐਮ ਮਾਨ ਜੀ ਨੇ ਇੰਨੇ ਜ਼ਿਆਦਾ ਵਾਅਦੇ ਕੀਤੇ ਸੀ, ਉਸ ਤੇ ਤਾਂ ਪੂਰਾ ਉਤਰੇ ਨਹੀਂ। ਤੇ ਦੂਜੇ ਪਾਸੇ ਅੱਜ ਜੋ ਰੇਖਾ ਗੁਪਤਾ, ਦਿੱਲੀ ਦੀ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਨੇ ਵੀ ਅੱਜ ਐਲਾਨ ਕੀਤਾ ਹੈ ਕਿ ਜੋ ਅੱਠ ਮਾਰਚ ਤੋਂ ਪਹਿਲਾਂ ਪਹਿਲਾਂ ਜੋ ਇਹ ਮਹਿਲਾਵਾਂ ਨੇ, ਮਹਿਲਾਵਾਂ ਨੂੰ ਪੱਚੀ ਪੱਚੀ ਸੌ ਰੁਪਏ ਉਹਨਾਂ ਦੇ ਖਾਤੇ ਵਿੱਚ ਆਇਆ ਕਰੇਗਾ। ਤੇ ਮਹਿਲਾਵਾਂ ਦੇ ਜੋ ਨਾਲ ਅਸੀਂ ਵਾਅਦੇ ਕੀਤੇ ਨੇ, ਸਰਕਾਰਾਂ ਦੇ ਅਸੀਂ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਉਸ ਨੂੰ ਪੂਰੀ ਸ਼ਿੱਦਤ ਨਾਲ ਨਿਭਾਵਾਂਗੇ, ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਵਾਂਗੇ। ਉਹਨਾਂ ਦੇ ਦੁਆਰਾ ਇਹ ਗੱਲ ਆਖੀ ਗਈ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਤਿੰਨ ਸਾਲ ਸਰਕਾਰ ਪੰਜਾਬ 'ਚ ਰਹੀ ਹੈ, ਜੇਕਰ ਉਹ ਪੰਜਾਬ 'ਚ ਹੀ ਨਹੀਂ ਕੁਝ ਕਰ ਸਕੇ ਤਾਂ ਹੋਰ ਕਿੱਥੇ ਕੀ ਕਰਨਗੇ? ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ। ਹੁਣ ਭਗਵੰਤ ਮਾਨ ਸਰਕਾਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਮੇਰੇ ਮੇਰੇ ਉੱਤੇ ਲੋਕ ਇੰਨੀਆਂ ਤੋਹਮਤਾਂ ਲਗਾ ਰਹੇ ਨੇ, ਇੰਨੀਆਂ ਮੈਨੂੰ ਬੋਲ ਰਹੇ ਨੇ ਕਿ ਮੈਂ ਪੰਜਾਬ 'ਚ ਕੁਝ ਕਰ ਦਵਾਂ। ਜੇਕਰ ਉਹ ਅੱਜ ਤੱਕ ਜੇ ਉਹ ਸਾਰਾ ਕੁਝ ਕਰ ਦਿੰਦੇ ਹੁੰਦੇ ਤਾਂ ਜੋ ਆਪਣੇ ਨੌਜਵਾਨ ਗਏ ਨੇ ਉਹਨਾਂ ਨੂੰ ਡਿਪੋਰਟ ਹੋ ਕੇ ਆਉਣ ਦੀ ਕੀ ਲੋੜ ਸੀ? ਬਾਕੀ ਦੋਸਤੋ, ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ।